ਪੀਲਾ ਪੰਜਾ ਜਿਹੜਾ ਹੈ ਉਹ ਚੱਲ ਚੁੱਕਿਆ। ਦੇਖ ਸਕਦੇ ਹੋ ਕਿ ਪੂਰਾ ਦਾ ਪੂਰਾ ਘਰ ਜਿਹੜਾ ਢਾਇਆ ਜਾ ਰਿਹਾ, ਕਿ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਵੱਡੀ ਕਾਰਵਾਈ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਉਹ ਤੁਸੀਂ ਜਿਹੜਾ ਇੱਕ ਮਿੰਟ ਥੋੜਾ ਕਰ ਦਈਏ, ਰੋਣਾ ਨਹੀਂ ਗੱਲ ਸੁਣੋ, ਗੱਲ ਉਹਦਾ ਬਣਾਉਣਾ ਨਾ ਉਸ ਆਪਣਾ ਆਪਣਾ ਦੇਖ ਕੇ ਉਸ ਹੁੰਦਾ ਹੈ, ਠੀਕ ਹੈ, ਮੁੜ ਕੇ ਬਾਹਰ ਵੇਚਣਾ, ਠੀਕ ਹੈ? ਠੀਕ ਹੈ।
ਤਸਵੀਰਾਂ ਇਸ ਵਕਤ ਦੱਸ ਦਈਏ ਕਿ ਜਲੰਧਰ ਦੀਆਂ ਤੁਹਾਨੂੰ ਦਿਖਾ ਰਿਹਾ, ਆਬਾਦਪੁਰੇ ਤੋਂ ਦੇਖ ਸਕਦੇ ਹੋ ਪੀਲਾ ਪੰਜਾ ਚੱਲਦਾ ਹੋਇਆ ਜਿਹੜਾ ਕਾਰਪੋਰੇਸ਼ਨ ਦਾ ਇਸ ਵਕਤ ਦਿਖਾਈ ਦੇ ਰਿਹਾ। ਸੋ ਦੱਸ ਦਈਏ ਕਿ ਵੱਡੀ ਕਾਰਵਾਈ ਹੋ ਰਹੀ ਹੈ ਇਸ ਵਕਤ ਨਗਰ ਨਿਗਮ ਦੀ ਟੀਮ ਵੱਲੋਂ ਤੇ ਨਾਲ ਪੁਲਿਸ।
ਭਾਈ ਲੈਪ ਲਗਾ ਤੁਹਾਡੇ ਕੋਲ, ਲੈਪ ਲਗਾ। ਮੈਂ ਉਹਨਾਂ ਦਾ ਲਾ ਕੇ ਚਲਾ ਮੁੰਡਾ।
ਜਾਣਕਾਰੀ ਮਿਲੀ ਸੀ ਕਿ ਕਿਉਂ ਘਰ ਜਿਹੜਾ ਕਿ ਢਾਇਆ ਜਾਂਦਾ?
ਇਹ ਜੀ ਘਰ ਜੇ ਤੁਸੀਂ ਦੇਖੋਗੇ ਤਾਂ ਇਹਦਾ ਜਿਹੜਾ ਅਹ, ਉੱਪਰ ਛੱਤ ਸੀ ਉਹ ਬਾਹਰ ਵਾਲੀ ਹੈ ਤੇ ਸੜਕ ਅਹ, ਗਲੀ ਦੇ ਵਿੱਚ ਹੈਗੀ ਨਾ, ਤਾਂ ਕਰਕੇ
ਸੋ ਦੱਸ ਦਈਏ ਕਿ ਉਸ ਦਾ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਨਸ਼ਾ ਕਰਦਾ ਸੀਗਾ, ਪਰ ਦੱਸ ਦਈਏ ਕਿ ਵੇਚਦਾ ਨਹੀਂ ਸੀਗਾ, ਪਰ ਕਿਤੇ ਨਾ ਕਿਤੇ ਉਸ ਦੀ ਜੇਲ੍ਹ ਦੇ
ਹਾਂਜੀ ਹਾਂਜੀ।
ਦੱਸੇ ਜਾ ਰਿਹਾ ਇਸ ਵਕਤ ਪਰਿਵਾਰਕ ਮੈਂਬਰਾਂ ਵੱਲੋਂ ਕਿ ਛੇ ਪਰਚੇ ਸੀਗੇ ਲੜਕੇ ਦੇ ਉੱਤੇ, ਤੇ ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਜਿਹੜਾ ਘਰ ਜਿਹੜਾ ਢਾਣ ਆਏ ਪਏ ਆ ਇਸ ਵਕਤ ਦੇਖ ਸਕਦੇ ਹੋ।
ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਮੁਹਿੰਮ ਚੱਲ ਰਹੀ ਹੈ ਜੀ ਯੁ- ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਨੌਂ ਤਰੀਕ ਨੂੰ ਆਬਾਦਪੁਰਾ ਲਿੰਕ ਰੋਡ ਤੇ ਆਪਣੇ ਮਾਡਲ ਟਾਊਨ ਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇਹ ਅ, ਬੰਦੇ ਦਾ ਨਾਮ ਹਨੀ ਕਲਿਆਣ ਹੈ, ਜਿਹਦਾ ਘਰ ਡਿਮੋਲਿਸ਼ ਕੀਤਾ ਜਾ ਰਿਹਾ ਜੀ। ਤੇ ਇਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਸੀ ਤੇ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ ਜੀ।
ਤੇ ਕਿਸ ਚੀਜ਼ ਦਾ ਆਰਡਰ ਸੀਗਾ ਕਿ ਕਿਉਂ ਘੱਟ ਆਇਆ ਜਾਂਦਾ?
ਇਹ ਕਿਉਂਕਿ ਕਾਰਪੋਰੇਸ਼ਨ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਆ, ਉਹਦੇ ਅਗੇਂਸਟ ਬਣਿਆ ਹੋਇਆ ਸੀ ਜੀ। ਜੋ ਉਹਨਾਂ ਦੇ ਲਾਜ਼ ਨੇ ਕਿ ਗਲੀ ਦੇ ਬਾਹਰ ਨਹੀਂ ਕੋਈ ਚੁਬਾਰਾ ਹੋਣਾ ਚਾਹੀਦਾ, ਉਹਦੇ ਰਿਗਾਰਡਿੰਗ ਇਹ ਕੀਤਾ ਗਿਆ ਜੀ।
ਮਨੀ ਦੇ ਵੀ ਯੂਜ਼ ਹੋਇਆ ਇਸ ਘਰ ਦਾ?
ਬਿਲਕੁਲ ਜੀ, ਨਸ਼ਾ ਇਹ ਇਸ ਬੰਦੇ ਤੇ ਪੰਜ ਪਰਚੇ ਹੈਗੇ ਸੀ ਤੇ ਤਿੰਨ ਉਹਨਾਂ ਚੋਂ ਐਨਡੀਪੀਐਸ ਦੇ ਪਰਚੇ ਸੀ ਤੇ ਇਹ ਉਹਨਾਂ ਵਿੱਚੋਂ ਕਨਵਿਕਟਡ ਵੀ ਹੈਗਾ ਜੀ।
ਤਾਂ ਹੁਣ ਫਰਾਰ ਆ ਜਾਂ ਜੇਲ੍ਹ ਹੈ?
ਇਸ ਟਾਈਮ ਇਹ ਫਰਾਰ ਹੈ ਜੀ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਇਹਨੂੰ ਅਰੈਸਟ ਕਰਾਂਗੇ ਜੀ ਛੇਤੀ।
ਫਿਰ ਕੋਈ ਗੱਲ ਨਹੀਂ, ਠੀਕ ਹੋ ਗਿਆ, ਆਲ ਡਨ, ਠੀਕ ਹੈ।
ਚਲਿਏ, ਕੀ ਹੈ?
ਦੱਸਣਾ ਬੀਬੀ ਇਹ
ਇਹ ਕੌਣ ਹੈ?
ਯਾਰ ਖੁੱਲਾ ਉਧਰ ਮੈਂ ਕਰਾਂ ਕੀ ਹੈ, ਬਾਅਦ ਚ ਕਰ ਲੈਂਦੇ ਹਾਂ।
ਜੀ, ਸ਼ਹਿਰ ਵਾਸੀਆਂ ਲਈ ਤਾਂ ਇਹੀ ਅਪੀਲ ਹੈ ਕਿ ਆਪਣਾ ਜਿਹੜਾ ਸਰਕਾਰ ਹੈ ਕਾਫੀ ਸਟ੍ਰਿਕਟ ਹੈ ਨਸ਼ਿਆਂ ਨੂੰ ਲੈ ਕੇ, ਤੇ ਜਿਹੜੇ ਵੀ ਨਸ਼ਾ ਤਸਕਰ ਹੈ ਉਹਨਾਂ ਨੂੰ ਫ- ਅ, ਜਲਦ ਤੋਂ ਜਲਦ ਫੜ ਕੇ ਅਰੈਸਟ ਕੀਤਾ ਜਾਏਗਾ ਜੀ।
ਮੈਡਮ, ਜਿਹੜੀ ਅੱਜ ਕਾਰਵਾਈ ਕੀਤੀ ਹੈ, ਕਿੰਨੇ ਪਰਚੇ ਇਸ ਦੇ ਉੱਤੇ ਮੌਜੂਦ ਨੇ, ਕੀ ਨਾਮ ਹੈ, ਇਸ ਵਕਤ ਕਿੱਥੇ ਹੈ ਵਿਅਕਤੀ ਹੈ ਜੀ?
ਜੀ, ਇਸ ਵਿਅਕਤੀ ਦਾ ਨਾਮ ਹਨੀ ਕਲਿਆਣ ਹੈ, ਪੁੱਤਰ ਸ਼ਿਵਜੀ, ਤੇ ਇਹਦਾ ਘਰ ਆਬਾਦਪੁਰਾ ਲਿੰਕ ਰੋਡ ਤੇ ਹੈ, ਆਪਣੀ ਸਬ ਡਿਵੀਜ਼ਨ ਮਾਡਲ ਟਾਊਨ। ਇਹਦੇ ਤੇ ਆਲਰੇਡੀ ਪੰਜ ਪਰਚੇ ਦਰਜ ਹੈ ਜੀ, ਜਿਨ੍ਹਾਂ ਵਿੱਚੋਂ ਤਿੰਨ ਐਨਡੀਪੀਐਸ ਦੇ ਮੁਕੱਦਮੇ ਨੇ, ਤੇ ਇਸ ਟਾਈਮ ਤੇ ਇਹ ਫਰਾਰ ਹੈ ਜੀ। ਇਹਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਜਲਦ ਤੋਂ ਜਲਦ ਇਹਨੂੰ ਅਰੈਸਟ ਕੀਤਾ ਜਾਏਗਾ।
ਇਸ ਨੂੰ ਜੁਆਇੰਟ ਆਪਰੇਸ਼ਨ ਸਮਝਿਆ ਜਾ ਸਕਦਾ ਪੁਲਿਸ ਵੱਲੋਂ ਵੀ ਤੇ ਕਾਰਪੋਰੇਸ਼ਨ ਵੱਲੋਂ, ਜਾਂ ਇਕੱਲੀ ਕਾਰਪੋਰੇਸ਼ਨ ਵੱਲੋਂ ਆਪਰੇਸ਼ਨ ਜਿਹੜਾ ਕੀਤਾ ਗਿਆ?
ਬਿਲਕੁਲ ਜੀ, ਕਾਰਪੋਰੇਸ਼ਨ ਵੱਲੋਂ ਹੀ ਕੀਤਾ ਗਿਆ ਹੈ ਤੇ ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਹੈ ਜੀ ਕਿ ਕੋਈ ਇੱਥੇ ਕਲੈਸ਼ ਨਾ ਹੋਵੇ ਉਸ ਕਰਕੇ।
ਪਰਿਵਾਰ ਨੇ ਵਿਰੋਧ ਵੀ ਕੀਤਾ ਕਿ ਸਾਡਾ ਘਰ ਨਜਾਇਜ਼ ਢਾਇਆ ਜਾ ਰਿਹਾ, ਉਸ ਬਾਰੇ ਕੀ ਕਹਿਣਾ ਹੈ?
ਜੀ, ਪਰਿਵਾਰ ਨੇ ਜ਼ਰੂਰ ਵਿਰੋਧ ਕੀਤਾ ਹੈ, ਬਟ ਇਹਨਾਂ ਨੂੰ ਪਹਿਲਾਂ ਹੀ ਨੋਟਿਸ ਦਿੱਤੇ ਗਏ ਸੀ ਤੇ ਆਪਣੀ ਜੁਡੀਸ਼ਰੀ ਦੇ ਵੀ ਧਿਆਨ 'ਚ ਹੈ ਇਹ ਗੱਲ, ਤੇ ਪੂਰਾ ਰੂਲਸ ਐਂਡ ਰੈਗੂਲੇਸ਼ਨਸ ਨਾਲ ਹੀ ਕੰਮ ਕੀਤਾ ਗਿਆ ਜੀ।
ਮੈਮ, ਕਿੰਨੀ ਕੁ ਦੇਰ ਤੋਂ ਇਹ ਨਸ਼ਾ ਤਸਕਰ ਐਕਟਿਵ ਸੀਗਾ?
ਕਿ
ਅ, ਇਹ ਕਰੀਬ ਦੋ ਹਜ਼ਾਰ ਵੀਹ ਤੋਂ ਇਹਦੇ ਤੇ ਪਰਚੇ ਸ਼ੁਰੂ ਹੈਗੇ ਆ ਜੀ। ਹਾਂਜੀ।
ਇਸ ਇਲਾਕੇ ਦੇ ਵਿੱਚ ਇਹੀ ਇਕੱਲਾ ਕਿ ਹੋਰ ਵੀ ਕਾਰਵਾਈ ਜਿਹੜੀ ਹੋਣ ਲੱਗੀ ਇਸ ਇਲਾਕੇ 'ਚ?
ਆਬਾਦਪੁਰੇ ਦੇ ਵਿੱਚ ਅ, ਹੈਗੇ ਆ ਦੋ ਤਿੰਨ ਹੋਰ ਘਰ ਵੀ, ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਇਹ ਵਿਅਕਤੀ ਇਸ ਵਕਤ ਪੀਓ ਚੱਲ ਰਿਹਾ ਹੈ, ਪਰਚੇ ਵਗੈਰਾ ਦਰਜ ਹੈ ਜਾਂ ਜ਼ਮਾਨਤ ਦੇ ਵਿੱਚ ਆਇਆ ਹੋਇਆ?
ਹਾਂਜੀ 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 ਪੀਓ ਚੱਲ ਰਿਹਾ ਜੀ।
ਠੀਕ ਹੈ। ਮਾਤਾ ਜੀ, ਤੁਹਾਡਾ ਘਰ ਆ ਜੀ?
ਹਾਂਜੀ, ਮੇਰਾ ਰਾਣੀ ਹੈ।
ਕੀ ਨਾਮ ਹੈ ਤੁਹਾਡਾ ਜੀ? ਕੀ ਗੱਲ ਕੀ ਹੋਈ ਹੈ ਹੁਣ? ਪੁਲਿਸ ਨੇ ਤੁਹਾਨੂੰ ਕਿਹਾ ਸੀ ਖਾਲੀ ਕਰਨ ਨੂੰ?
ਬਸ ਮੁੰਡਾ ਪਹਿਲੇ ਕੰਮ ਕਰ ਨਸ਼ਾ ਕਰਦਾ ਸੀਗਾ, ਉਹ ਪਰਚੇ ਪੁਰਚੇ ਪਏ ਹੋਏ ਸੀਗੇ, ਕਿੰਨੇ ਸਾਲ ਹੋ ਗਏ ਸੀਗੇ।
ਹੂੰ
ਉਹ ਹੁਣ ਪਰਚੇ ਖੁੱਲੇ ਆ ਤੇ ਉਹ ਕਹਿੰਦੇ ਸੀ ਏਦਾਂ ਕਰਨੀ ਅਸੀਂ ਘਰ ਢਾਹਣਾ।
ਮੁੰਡਾ ਪਹਿਲਾਂ ਨਸ਼ਾ ਕਰਦਾ ਸੀ ਕਿ ਨਸ਼ਾ ਵੇਚਦਾ ਸੀ?
ਕਰਦਾ ਸੀਗਾ, ਆਪ ਬਹੁਤ ਕਰਦਾ ਹੁੰਦਾ ਸੀ।
ਵੇਚਦਾ ਵੀ ਸੀਗਾ?
ਇਹ ਨਹੀਂ ਸਾਨੂੰ ਪਤਾ ਵੀ ਤਾਂ ਬਾਹਰ ਕੱਢਿਆ ਹੋਇਆ ਘਰੋਂ, ਬਾਹਰ ਕੱਢਿਆ ਹੋਇਆ ਘਰੋਂ, ਘਰੋਂ ਬਾਹਰ ਬੇਦਖਲ ਕੀਤਾ ਹੋਇਆ।
ਅੱਛਾ, ਨਸ਼ਾ ਬਾਹਰ ਚਲ ਗਿਆ ਮੁੰਡਾ, ਉਹ ਬਾਹਰ ਕੱਢਿਆ ਹੋਇਆ। ਤੇ ਹੁਣ ਕਿਉਂ ਪੁਲਿਸ ਤੁਹਾਡਾ ਘਰ ਕਿਉਂ ਢਾਹ ਰਹੀ ਹੈ ਜੇ ਉਹਨੂੰ ਬੇਦਖਲ ਕੀਤਾ ਹੋਇਆ ਤਾਂ?
ਉਹ ਫਿਰ ਪਰਚੇ ਪਹਿਲੇ ਹੀ ਨੇ, ਪਰਚੇ ਬਹੁਤ ਸੀ, ਪੰਜ ਛੇ ਪਰਚੇ ਉੱਤੇ ਸੀ।
ਜੇ ਪਰਚੇ ਹੈਗੇ ਤਾਂ ਉਹਨੂੰ ਤਾਂ ਤੁਸੀਂ ਬੇਦਖਲ ਕਰਤਾ ਹੋਇਆ ਸ਼ਾਇਦ।
ਬੇਦਖਲ ਤਾਂ ਪਰਚੇ ਹੁਣ ਘਰ ਤਾਂ ਸਾਡਾ ਹੀ ਢਾਉਣਾ ਉਹਨਾਂ ਨੇ, ਮਾਪੇ ਦਾ ਹੀ ਘਰ ਢਾਉਂਦੇ ਆ ਕੇ।
ਹੂੰ
ਹੁਣ ਪਤਾ ਨਹੀਂ ਕਿੱਥੇ ਰਹਿੰਦਾ।
ਦੱਸਿਆ ਨਹੀਂ ਕੋਈ ਕਾਰਨ ਕੀ ਹੈ, ਕਾਰਨ ਕੀ ਹੈ ਘਰ ਢਾਉਣ ਦਾ?
ਇਹ ਵੀ ਨਸ਼ੇ ਪੱਤੇ ਕਰਦਾ ਸੀਗਾ, ਹੁਣ ਉਹਤੇ ਪਰਚੇ ਆ ਛੇ।
ਕਿਉਂਕਿ ਨਗਰ ਨਿਗਮ ਦੀ ਟੀਮ ਵੀ ਪਹੁੰਚੀ, ਕਾਰਪੋਰੇਸ਼ਨ ਦੀ ਟੀਮਾਂ ਪਹੁੰਚੇ ਨੇ, ਉਹ ਕਹਿ ਉਹ ਕਹਿਣਗੇ ਕਿ ਸ਼ਾਇਦ ਨਜਾਇਜ਼ ਉਸਾਰੀ ਹੋਈ ਹੈ, ਗਲਤ ਘਰ ਬਣਿਆ ਆ।
ਹਾਂਜੀ, ਸਾਰੇ ਪਹੁੰਚੇ ਹੋਏ ਆ। ਨਹੀਂ, ਘਰ ਅਸੀਂ ਆਪਣੀ ਮਿਹਨਤ ਨਾਲ ਬਣਾਇਆ। ਮੈਂ ਕੋਠੀਆਂ ਕਰਦੀ ਸੀ, ਮੇਰੇ ਘਰ ਵਾਲਾ ਨੌਕਰੀ ਕਰਦਾ ਸਰਕਾਰੀ, ਸੱਤ ਸੌ ਤੇ ਲੱਗਿਆ ਸੀ ਮੇਰੇ ਘਰ ਵਾਲਾ।
ਹੂੰ
ਅਸੀਂ ਇਸ ਕਮਾਈ ਦਾ ਘਰ ਨਹੀਂ ਬਣਾਇਆ ਸੀ, ਆਪਣੀ ਮਿਹਨਤ ਦਾ ਕਮਾਇਆ ਬਣਾਇਆ ਘਰ। ਮੈਂ ਕੋਠੀਆਂ ਕਰਦੀ ਸੀ।
ਨਹੀਂ, ਨਕਸ਼ਾ ਵਗੈਰਾ ਪਾਸ ਹੈ ਘਰ ਦਾ ਕਿ ਵੀ ਨਹੀਂ ਪੂਰਾ ਕਾਰਪੋਰੇਸ਼ਨ ਵੱਲੋਂ?
ਇੱਥੇ ਕਿਸੇ ਦਾ ਵੀ ਨਕਸ਼ਾ ਪਾਸ ਨਹੀਂ ਆ, ਇਸ ਮਹੱਲੇ 'ਚ ਕਿਸੇ ਦਾ ਵੀ ਨਹੀਂ ਹੈ ਨਕਸ਼ਾ।
ਨਹੀਂ ਹੈਗਾ ਕਿਸੇ ਦਾ ਵੀ? ਤੇ ਇਕੱਲੇ ਤੁਹਾਡਾ ਘਰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਸਾਡਾ ਘਰ ਫਿਰ ਮੇਰੇ ਮੁੰਡੇ ਤੇ ਪਰਚੇ ਸੀਗੇ, ਛੇ ਪਰਚੇ ਸੀ ਉੱਤੇ।
ਹੂੰ ਕਾਹਦੇ ਸੀਗੇ?
ਸਮਾਨ ਦੇ ਸੀਗੇ।
ਨਸ਼ਿਆਂ ਦੇ?
ਹੀਰੋਇਨ ਦੇ।
ਨਸ਼ਿਆਂ ਦੇ?
ਹਾਂਜੀ, ਨਸ਼ਾ ਕਰਦੇ ਤਾਂ ਹੀਰੋਇਨ ਕੋਲ ਹੁੰਦੀ ਸੀ ਤਾਂ ਫੜ ਲੈਂਦੇ, ਫਿਰ ਪਾ ਦਿੰਦੇ ਸੀ ਉੱਤੇ ਪਰਚਾ।
ਅੱਛਾ, ਕਿੰਨੇ ਪਰਚੇ ਸੀਗੇ?
ਛੇ ਪਰਚੇ ਸੀ।
ਲਾਸਟ ਟਾਈਮ ਕਦੋਂ ਜੇਲ੍ਹ ਦੇ ਵਿੱਚ ਗਿਆ ਸੀ?
ਲਾਸਟ ਪਿਛਲੇ ਸਾਲ ਫੜਿਆ ਸੀਗਾ।
ਤੇ ਬਾਹਰ ਕਦੋਂ ਆਇਆ ਸੀ?
ਬਾਹਰ ਤਾਂ ਚਾਰ ਮਹੀਨਿਆਂ ਬਾਅਦ ਆਇਆ।
ਹੁਣ ਜ਼ਮਾਨਤ ਤੇ ਆ?
ਹਾਂਜੀ।
ਜ਼ਮਾਨਤ ਤੁਸੀਂ ਕਰਵਾਈ ਸੀ, ਕਿਹਨੇ ਕਰਵਾਈ ਸੀ?
ਉਹਦੀ ਵਹੁਟੀ ਨੇ ਕਰਵਾਈ ਸੀ।
ਹਾਂਜੀ?
ਉਹਦੀ ਵਹੁਟੀ ਨੇ ਕਰਵਾਈ ਸੀ।
ਉਹਦੀ ਵਹੁਟੀ ਨੇ ਕਰਵਾਈ ਸੀ?
ਹਾਂਜੀ।
ਤੇ ਰਹਿੰਦਾ ਕਿੱਥੇ, ਘਰ ਸੀਗਾ?
ਨਹੀਂ, ਘਰ 'ਚ ਵੀ ਰਹਿੰਦਾ ਸੀ, ਕੱਢ ਦਿੱਤਾ ਹੋਇਆ ਬਾਹਰ, ਬੇਦਖਲ ਕੀਤਾ।
ਬਾਹਰ ਰਹਿੰਦਾ ਸੀਗਾ?
ਹਾਂਜੀ, ਬਾਹਰ ਪਤਾ ਨਹੀਂ ਕਿੱਥੇ ਰਹਿੰਦਾ ਵਾ।
ਤੇ ਹੁਣ ਪੁਲਿਸ ਕਿਉਂ ਤੁਹਾਡਾ ਘਰ ਢਾਹ ਰਹੀ ਹੈ?
ਘਰ ਹੁਣ ਉਹਦੇ ਕਰਕੇ ਢਾਉਂਦੇ ਸਾਡੇ ਭਰਾਵਾ, ਬਸ ਕਰੋ ਪਲੀਜ਼।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਮਹਾਨੀ ਕਲਿਆਣ।
ਹਨੀ ਕਲਿਆਣ।
ਹਾਂਜੀ।
ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦੇ ਕਿ
ਕਰਦਾ ਸੀ ਉਹ, ਨਸ਼ਾ ਹੀ ਕਰਦਾ ਸੀ। ਨਸ਼ਾ ਹੀ।
ਨਹੀਂ, ਗਾਂ ਵੇਚਦਾ ਵੀ ਸੀਗਾ ਨਸ਼ਾ?
ਹਾਂਜੀ ਹਾਂਜੀ, ਕਿੰਨੇ ਕੰਮ ਕਰਦਾ ਸੀ। ਪਤਾ ਨਹੀਂ, ਉਹਦੀ ਮਾਂ ਨਹੀਂ ਪਤਾ ਕਿੰਨੇ ਕਾ ਹੋ ਗਏ ਸਾਲ।
ਕਿੰਨੇ? ਤੇ ਪੁਲਿਸ ਨੇ ਤੁਹਾਨੂੰ ਕਦੋਂ ਆ ਕੇ ਕਿਹਾ ਕਿ ਖਾਲੀ ਕਰ ਦਿਓ?
ਹੋ ਗਏ ਪੰਦਰਾਂ ਕੁ ਦਿਨ।
ਪੰਦਰਾਂ ਕੁ ਦਿਨ ਹੋ ਗਏ, ਤੇ ਅੱਜ ਤੁਸੀਂ ਖਾਲੀ ਨਹੀਂ ਕੀਤਾ ਸੀ?
ਇਹ ਰਾਤੀ ਆਏ ਸੀ ਫੇਰ ਸਰ ਜੀ ਦੱਸ ਕੇ ਗਏ।
ਕੀ- ਕੀ ਨਾਮ ਜੀ ਆਪਣਾ?
ਮੇਰਾ ਨਾਂ ਰਾਣੀ ਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਇੱਥੇ ਹੀ ਆ, ਡੇਰਾ ਮੇਰਾ।